ਪਰ ਇੱਥੇ ਜੇ ਜ਼ਿਕਰ ਕਰ ਲਈਏ, ਹਰਮੀਤ ਸਿੰਘ ਪਠਾਣਮਾਜਰਾ ਜਦੋਂ ਹਲਕੇ ਦੇ ਵਿੱਚ ਵਿਚਰਦੇ ਰਹੇ ਆ, ਉਹ ਕਹਿੰਦੇ ਕਿ ਸਾਰਾ ਵਿਕਾਸ ਮੈਂ ਕਰਵਾਇਆ।
ਔਰ ਉਹਨਾਂ ਨੂੰ ਸੀ ਕਿ ਸ਼ਾਇਦ ਇਹ ਵਿਕਾਸ ਅੱਗੇ ਇੱਦਾਂ ਚੱਲਦਾ ਰਹੇਗਾ, ਲੇਕਿਨ ਇੱਕ ਦੋ ਸਾਲਾਂ ਦੇ ਵਿੱਚ ਹੀ ਲੋਕ ਨਿਰਾਸ਼ ਹੋਏ, ਕਿਉਂਕਿ ਸਾਡੀ ਇੱਕ ਸੜਕ ਤੇ ਕੋਈ ਪੈਚ ਵਰਕ ਵੀ ਨਹੀਂ ਕਰਾ ਸਕੇ। ਉਹਨਾਂ ਨੂੰ ਜਦੋਂ ਉਹਨਾਂ ਨੇ ਆਪਣਾ ਗੁੱਸਾ ਕੱਢਿਆ, ਉਹਨਾਂ ਨੂੰ ਇੱਥੋਂ ਬਦਲ ਦਿੱਤਾ ਗਿਆ ਤੇ ਹਡਾਣਾ ਸਾਹਿਬ ਨੂੰ ਲਿਆਏ। ਹਡਾਣਾ ਸਾਹਿਬ ਵੀ ਆ ਕੇ ਇੱਥੇ ਕੁਝ ਨਹੀਂ ਕਰ ਸਕੇ ਸਿਵਾਏ ਨੀਂਹ ਪੱਥਰ ਲਾਉਣ ਤੋਂ। ਮੇਰਾ ਇੱਕ ਵੀ ਨੀਂਹ ਪੱਥਰ ਸਾਰੇ ਹਲਕੇ 'ਚ ਨਹੀਂ ਹੈ। ਇੱਕ ਜਿੱਥੇ ਮੈਂ ਦਸ ਦਸ ਕਰੋੜ ਦੇ ਕੰਮ ਕੀਤੇ, ਉੱਥੇ ਵੀ ਨੀਂਹ ਪੱਥਰ ਨਹੀਂ। ਅਸੀਂ ਸੱਠ ਐਮਐਲਏ ਪਹਿਲਾਂ ਬਣਾਵਾਂਗੇ। ਕਾਂਗਰਸ ਪਾਰਟੀ ਨੇ ਇੱਕੋ ਹੀ ਕੱਢਿਆ ਕਿ ਪਹਿਲਾਂ ਸੱਠ ਐਮਐਲਏ ਜਿਤਾਓ ਔਰ ਕਾਂਗਰਸ ਪਾਰਟੀ ਯੂਨਾਈਟਿਡਲੀ ਇੱਥੇ ਸਰਕਾਰ ਬਣਾਉਣ ਜਾ ਰਹੀ ਹੈ। ਨਾ ਆਮ ਆਦਮੀ ਪਾਰਟੀ ਤਾਂ ਲੱਭੀ ਨਹੀਂ ਤਿਆਰੀ।
ਇੱਕ ਵੱਡੀ ਚੁੱਪ ਤੋਂ ਬਾਅਦ ਲੱਗਦਾ ਨਹੀਂ ਕਿ ਭਾਜਪਾ ਦੇ ਵਿੱਚ ਕੈਪਟਨ ਅਮਰਿੰਦਰ ਜਾ ਕੇ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੇ, ਇਸੇ ਕਰਕੇ ਹੁਣ ਵੱਡੀ ਚਰਚਾ ਬਣ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ 'ਚ ਆ ਸਕਦੇ ਆ। ਲੱਗਦਾ ਕਿ ਅਜੇ ਵੀ ਕਾਂਗਰਸ ਦੇ ਵਿੱਚ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ? ਲੱਗਦਾ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਤੋਂ ਭਾਜਪਾ ਦੇ ਵਿੱਚ ਗਏ ਆ, ਉਸ ਦਾ ਕੋਈ ਵੱਡਾ ਲਾਭ, ਸਿਆਸੀ ਲਾਭ ਭਾਜਪਾ ਨੂੰ ਮਿਲਿਆ ਹੋਵੇ?
ਕੀ ਵਜ੍ਹਾ ਹੋਈ ਹੈ ਕਿ ਕਿਸ ਡਰ ਕਾਰਨ ਬੀਜੇਪੀ ਚੋਂ ਗਏ ਨੇ? ਤੁਹਾਨੂੰ ਪਤਾ ਕਿ ਉਹਨਾਂ ਨੂੰ ਈਡੀ ਦੇ ਪਹਿਲਾਂ ਵੀ ਆਉਣ ਲੱਗੇ ਸੀਗੇ। ਉਹਨਾਂ ਦੇ ਇੱਕ ਦੋ ਵਿਜੀਲੈਂਸ ਨੇ ਵੀ ਜਿਹੜੇ ਲੁਧਿਆਣਾ ਵਾਲਾ ਔਰ ਅੰਮ੍ਰਿਤਸਰ ਵਾਲੇ ਜਿਹੜੇ ਸੀਗੇ ਸਿਟੀ ਸੈਂਟਰ ਦੇ, ਔਰ ਉਹ ਘਪਲਿਆਂ ਦਾ ਪਹਿਲਾਂ ਵੀ ਸਾਰਾ ਆਪਣਾ ਵਿਜੀਲੈਂਸ ਦੀ ਦੇਖ ਰੇਖ ਥੱਲੇ ਚੱਲ ਰਿਹਾ ਸੀ। ਫਿਰ ਉਹਨਾਂ ਦਾ ਜਿਹੜਾ ਟਰਸਟ ਦਾ ਜਿਹੜਾ ਇੰਗਲੈਂਡ ਦਾ, ਸਵਿਟਜ਼ਰਲੈਂਡ ਦੇ ਪੈਸੇ ਦੀ ਟ੍ਰੇਲ ਉੱਥੇ ਤੱਕ ਗਈ ਹੈ, ਉਹਦੇ ਵਿੱਚ ਉਹਨਾਂ ਨੂੰ ਹੋ ਸਕਦਾ ਕੋਈ ਡਰ ਸੀ ਜਿਹੜਾ ਉਹ ਬੀਜੇਪੀ ਜੁਆਇਨ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਉਥਲ-ਪੁਥਲ ਨਜ਼ਰ ਆ ਰਹੀ ਹੈ। ਬਹੁਤ ਸਾਰੀਆਂ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਜਾ ਰਹੇ ਆ, ਉੱਥੇ ਹੀ ਜਿਸ ਤਰ੍ਹਾਂ ਦੀ ਸਮਨਿੰਗ ਹੋਈ ਹੈ ਤਾਂ ਉਸ ਤੋਂ ਬਾਅਦ ਈਡੀ ਦੇ ਅਧਿਕਾਰੀ ਦਾ ਤਬਾਦਲਾ। ਸਾਡੇ ਨਾਲ ਪੂਰੀ ਤਰ੍ਹਾਂ ਗੱਲਬਾਤ ਕਰਨ ਲਈ ਹਰਿੰਦਰਪਾਲ ਸਿੰਘ ਹੈਰੀਮਾਨ ਨੇ ਹਲਕਾ ਸਨੌਰ ਦੇ ਵਿੱਚ ਵਿਚਰਦੇ ਆ ਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਸਿਆਸਤ ਹਲਕਾ ਸਨੌਰ ਦੇ ਵਿੱਚ ਦੇਖੀ ਹੈ ਤਾਂ ਵੱਡਾ ਸੰਕਟ ਹਲਕਾ ਸਨੌਰ ਦੇ ਵਿੱਚ ਕਿਸ ਤਰ੍ਹਾਂ ਦਾ ਹੈ, ਇਸ ਬਾਬਤ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੈਰੀਮਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਇੱਕ ਵੱਡੀ ਚਰਚਾ ਦਿਖਾਈ ਦੇ ਰਹੀ ਹੈ ਕਿ ਅਚਨਚੇਤ ਈਡੀ ਦਾ ਸਮਨ ਤੇ ਦੂਸਰੇ ਪਾਸੇ ਇਹ ਚਰਚਾ ਬਣ ਗਈ ਕਿ ਕੈਪਟਨ ਅਮਰਿੰਦਰ ਵਾਪਸ ਕਾਂਗਰਸ ਦੇ ਵਿੱਚ ਆ ਰਹੇ ਆ ਤੇ ਭੂਪੇਸ਼ ਬਘੇਲ ਸਵਾਗਤ ਕਰਦੇ ਨਜ਼ਰ ਆ ਰਹੇ?
ਦੇਖੋ, ਪਿੱਛੇ ਇੱਕ ਇੰਟਰਵਿਊ ਦੇ ਵਿੱਚ ਕੈਪਟਨ ਸਾਹਿਬ ਨੇ ਇੱਕ ਪਰਸਨਲ ਓਪੀਨੀਅਨ ਰੱਖਿਆ ਸੀਗਾ ਕਿ ਮੈਂ ਬੀਜੇਪੀ ਵਾਲੇ ਮੈਨੂੰ ਪੁੱਛਗਿੱਛ ਘੱਟ ਹੈ, ਕਿ ਕਾਂਗਰਸ ਵਾਲੇ ਬੜੇ ਲਿਬਰਲ ਸੀਗੇ ਤੇ ਉੱਥੇ ਮੈਨੂੰ ਹਮੇਸ਼ਾ ਈਜ਼ੀ ਅਪਾਇੰਟਮੈਂਟ ਵੀ ਮਿਲ ਜਾਂਦੀ ਸੀ, ਮੇਰੀ ਸੁਣਵਾਈ ਵੀ ਹੁੰਦੀ ਸੀ। ਲੇਕਿਨ ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈ, ਉਹਨਾਂ ਨੇ ਦੱਸਿਆ ਕਿ ਮੈਂ ਦੋ ਵਾਰ ਦਾ ਮੁੱਖ ਮੰਤਰੀ ਹਾਂ, ਸਭ ਤੋਂ ਸੀਨੀਅਰ ਲੀਡਰ ਹਾਂ ਪੰਜਾਬ ਦੇ ਵਿੱਚ, ਲੇਕਿਨ ਬੀਜੇਪੀ ਮੈਨੂੰ ਕੋਈ ਵੀ ਪੰਜਾਬ ਦੇ ਵਿੱਚ ਕੋਈ ਫੈਸਲਾ ਕਰਨ ਤੋਂ ਪਹਿਲਾਂ ਮੈਨੂੰ ਕਿਤੇ ਪੁੱਛਗਿੱਛ ਨਹੀਂ ਕੀਤੀ ਜਾਂਦੀ, ਮੇਰੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ ਜਾਂਦਾ। ਉਹਨਾਂ ਦੇ ਕਹਿਣ ਤੋਂ ਬਾਅਦ ਪੂਰੇ ਅੱਜ ਦੋ ਹਫ਼ਤਿਆਂ ਬਾਅਦ ਉਹਨਾਂ ਨੂੰ ਈਡੀ ਨੇ ਸਮਨ ਕੱਢ ਦਿੱਤੇ। ਚਾਹੇ ਹਾਈ ਕੋਰਟ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਜੁਲਾਈ 'ਚ ਇਹ ਗੱਲ ਕਹੀ ਸੀ, ਤੁਸੀਂ ਇਹਨਾਂ ਤੋਂ ਇਨਵੈਸਟੀਗੇਸ਼ਨ ਕਰ ਸਕਦੇ ਹੋ, ਉਹਨਾਂ ਨੂੰ ਅਲਾਉ ਕਰਤਾ ਸੀ ਈਡੀ ਨੂੰ, ਤੇ ਔਰ ਲੇਕਿਨ ਉਦੋਂ ਦੇ ਚੁੱਪ ਰਹੇ ਸਾਰੇ ਔਰ ਈਡੀ ਨੇ ਬਿਲਕੁਲ ਇਹਨਾਂ ਨੂੰ ਸਮਨ ਨਹੀਂ ਕੀਤਾ। ਲੇਕਿਨ ਆਹ ਸਟੇਟਮੈਂਟ ਦੇਣ ਤੋਂ ਬਾਅਦ ਇਹਨਾਂ ਨੂੰ ਸਮਨ ਕਰ ਦਿੱਤਾ ਗਿਆ। ਉਹ ਵੀ ਜਦੋਂ ਇਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਸੀਗੇ, ਆਪਣਾ ਇਲਾਜ ਕਰਾ ਰਹੇ ਸੀ, ਤੇ ਉਦੋਂ ਉਹਨਾਂ ਨੇ ਟਾਈਮਿੰਗ ਇਹਨਾਂ ਨੇ ਈਡੀ ਨੇ ਉਹਨਾਂ ਨੂੰ ਸਮਨ ਕੀਤਾ ਉਸ ਦਿਨ।
ਪਰ ਸੁਖਜਿੰਦਰ ਰੰਧਾਵਾ ਵੀ ਕੈਪਟਨ ਅਮਰਿੰਦਰ ਦੀਆਂ ਸਿਫਤਾਂ ਕਰਦੇ ਆ, ਰਾਣਾ ਗੁਰਜੀਤ ਕਰਦੇ ਆ। ਇੱਕ ਵੱਡੀ ਚੁੱਪ ਤੋਂ ਬਾਅਦ ਲੱਗਦਾ ਨਹੀਂ ਕਿ ਭਾਜਪਾ ਦੇ ਵਿੱਚ ਕੈਪਟਨ ਅਮਰਿੰਦਰ ਜਾ ਕੇ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦੇ? ਇਸੇ ਕਰਕੇ ਹੁਣ ਵੱਡੀ ਚਰਚਾ ਬਣ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਚ ਆ ਸਕਦੇ ਆ। ਲੱਗਦਾ ਕਿ ਅਜੇ ਵੀ ਕਾਂਗਰਸ ਦੇ ਵਿੱਚ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਆ?
ਦੇਖੋ, ਇਹ ਅਸੀਂ ਨਹੀਂ ਕਹਿ ਸਕਦੇ, ਲੇਕਿਨ ਬਘੇਲ ਸਾਹਿਬ ਨੇ ਜਿਹੜੀ ਸਾਡੇ ਭੂਪੇਸ਼ ਬਘੇਲ ਜੀ ਸਾਬਕਾ ਮੁੱਖ ਮੰਤਰੀ ਜਿਹੜੇ ਨੇ, ਸਾਡੇ ਇੰਚਾਰਜ ਨੇ, ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਅਗਰ ਕੈਪਟਨ ਅਮਰਿੰਦਰ ਸਿੰਘ ਮਨ ਬਣਾਉਂਦੇ ਨੇ, ਸਾਨੂੰ ਅਪਰੋਚ ਕਰਦੇ ਨੇ, ਫਿਰ ਅਸੀਂ ਇਸ ਚੀਜ਼ ਤੇ ਵਿਚਾਰ ਕਰ ਸਕਦੇ ਹਾਂ।
ਪਰ ਤੁਸੀਂ ਤਾਂ ਕੈਪਟਨ ਅਮਰਿੰਦਰ ਨੂੰ ਬੜੇ ਨੇੜੇ ਤੋਂ ਦੇਖਿਆ ਹੈ। ਕੈਪਟਨ ਅਮਰਿੰਦਰ ਸਿੰਘ ਦੀ ਰਾਜਨੀਤੀ ਕਿਸ ਤਰ੍ਹਾਂ ਦੀ ਹੈ? ਕਿਉਂਕਿ ਦੇਖੋ, ਕਿਸੇ ਵਿਅਕਤੀ ਨੂੰ ਕੋਈ ਪਾਰਟੀ ਅਡਾਪਟ ਕਰਦੀ ਹੈ ਤਾਂ ਉਹ ਇਸੇ ਕਰਕੇ ਕਰਦੀ ਹੈ ਕਿ ਉਹਦੇ ਸਿਆਸੀ ਜਿਹੜੇ ਲਾਭ ਹੈ ਲਏ ਜਾ ਸਕਣ, ਸਿਆਸੀ ਲਾਹਾ ਲਿਆ ਜਾ ਸਕੇ। ਲੱਗਦਾ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਤੋਂ ਭਾਜਪਾ ਦੇ ਵਿੱਚ ਗਏ ਆ, ਉਸ ਦਾ ਕੋਈ ਵੱਡਾ ਲਾਭ, ਸਿਆਸੀ ਲਾਭ ਭਾਜਪਾ ਨੂੰ ਮਿਲਿਆ ਹੋਵੇ?
ਦੇਖੋ, ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਦੋ ਵਾਰ ਆਪਣਾ ਸਾਡੀ ਕਾਂਗਰਸ ਪਾਰਟੀ ਨੇ, ਲੀਡਰਸ਼ਿਪ ਨੇ, ਸੋਨੀਆ ਜੀ ਨੇ, ਰਾਹੁਲ ਜੀ ਨੇ ਉਹਨਾਂ ਨੂੰ ਮੌਕਾ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਬਣਨ ਦਾ, ਔਰ ਉਸ ਤੋਂ ਬਾਅਦ ਕੀ ਵਜ੍ਹਾ ਹੋਈ ਹੈ ਕਿ ਕਿਸ ਡਰ ਕਾਰਨ ਬੀਜੇਪੀ ਚੋਂ ਗਏ ਨੇ? ਤੁਹਾਨੂੰ ਪਤਾ ਕਿ ਉਹਨਾਂ ਨੂੰ ਈਡੀ ਦੇ ਪਹਿਲਾਂ ਵੀ ਆਉਣ ਲੱਗੇ ਸੀਗੇ, ਉਹਨਾਂ ਦੇ ਇੱਕ ਦੋ ਵਿਜੀਲੈਂਸ ਨੇ ਵੀ ਜਿਹੜੇ ਲੁਧਿਆਣਾ ਵਾਲਾ ਔਰ ਅੰਮ੍ਰਿਤਸਰ ਵਾਲੇ ਜਿਹੜੇ ਸੀਗੇ ਸਿਟੀ ਸੈਂਟਰ ਦੇ, ਔਰ ਉਹ ਘਪਲਿਆਂ ਦਾ ਪਹਿਲਾਂ ਵੀ ਸਾਰਾ ਆਪਣਾ ਵਿਜੀਲੈਂਸ ਦੀ ਦੇਖ ਰੇਖ ਥੱਲੇ ਚੱਲ ਰਿਹਾ ਸੀ। ਫਿਰ ਉਹਨਾਂ ਦਾ ਜਿਹੜਾ ਟਰਸਟ ਦਾ ਜਿਹੜਾ ਇੰਗਲੈਂਡ ਦਾ, ਸਵਿਟਜ਼ਰਲੈਂਡ ਦੇ ਪੈਸੇ ਦੀ ਟ੍ਰੇਲ ਉੱਥੇ ਤੱਕ ਗਈ ਹੈ, ਉਹਦੇ ਵਿੱਚ ਉਹਨਾਂ ਨੂੰ ਹੋ ਸਕਦਾ ਕੋਈ ਡਰ ਸੀ ਜਿਹੜਾ ਉਹ ਬੀਜੇਪੀ ਜੁਆਇਨ ਕੀਤੀ ਔਰ ਉਹਨਾਂ ਨੇ ਪ੍ਰੈਫਰ ਕੀਤਾ ਕਿ ਮੈਂ ਉੱਧਰ ਜਾਵਾਂ, ਔਰ ਕਿਉਂਕਿ ਆਪ ਪੋਲੀਟੀਕਲੀ ਐਕਟਿਵ ਨਹੀਂ ਹੈ ਔਰ ਕਾਂਗਰਸ ਨੇ ਇਹਨਾਂ ਦੀ ਰਿਪਲੇਸਮੈਂਟਸ ਵੀ ਬਹੁਤ ਅੱਛੇ ਢੰਗ ਨਾਲ, ਸਾਡੇ ਕੋਲ ਬੜੀ ਸੀਨੀਅਰ ਲੀਡਰਸ਼ਿਪ ਇਸ ਟਾਈਮ ਪੰਜਾਬ ਦੇ ਵਿੱਚ ਅਵੇਲੇਬਲ ਵੀ ਹੈਗੀ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਉਹ ਇਹ ਆਪਣੀਆਂ ਜਿਹੜੀਆਂ ਉਹਨਾਂ ਦੇ ਕੇਸਸ ਨੇ ਉਹਨਾਂ ਦੇ ਡਰ ਦੇ ਕਾਰਨ ਉਹ ਕਦੀ ਕਾਂਗਰਸ ਵਿੱਚ।
ਹੈਰੀਮਾਨ ਜੀ, ਹਲਕਾ ਸਨੌਰ ਦੇ ਵਿੱਚ ਲਗਾਤਾਰ ਵਿਚਰਦੇ ਆ ਰਹੇ ਹੋ, ਇਲੈਕਸ਼ਨ ਵੀ ਤੁਸੀਂ ਲੜੀ ਹੈ। ਆਖਰ ਹਲਕਾ ਸਨੌਰ ਦੇ ਵਿੱਚ ਇਸ ਤਰ੍ਹਾਂ ਦੀ ਅੱਗ ਕਿਵੇਂ ਲੱਗੀ ਰਹਿੰਦੀ ਹੈ? ਕਿਉਂਕਿ ਲੋਕ ਇੱਕ ਵੱਡਾ ਵਿਸ਼ਵਾਸ ਹਲਕਾ ਸਨੌਰ ਦੇ ਉਹਨਾਂ ਲੋਕਾਂ ਤੇ ਕਰਦੇ ਆ। ਤੁਸੀਂ ਉਹ ਹਰਮੀਤ ਸਿੰਘ ਪਠਾਣਮਾਜਰਾ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਤਾਂ ਹੁਣ ਹਲਕਾ ਸਨੌਰ ਦੀ ਸਿਆਸਤ ਜਿਹੜੀ ਆ ਉਹ ਡਗਮਗਾਈ ਹੋਈ ਆ। ਪਹਿਲਾਂ ਲਾਲ ਸਿੰਘ ਸੀ ਉੱਥੇ, ਪਰ ਲੱਗਦਾ ਨਹੀਂ ਕਿ ਹੁਣ ਹਲਕਾ ਸਨੌਰ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ, ਕਿਉਂਕਿ ਲੋਕ ਚੁਣ ਤਾਂ ਲੈਂਦੇ ਆ ਪਰ ਉਸ ਤਰ੍ਹਾਂ ਦਾ ਚਿਹਰਾ ਉਹਨਾਂ ਨੂੰ ਅਜੇ ਤੱਕ ਅਜਿਹਾ ਨਹੀਂ ਮਿਲਿਆ ਜਿਹਦਾ ਇੱਕ ਵੈਲ ਵਿਸ਼ਿੰਗ ਦੇ ਤੌਰ ਤੇ ਜਾਂ ਹਲਕਾ ਸਨੌਰ ਦੀ ਬਾਂਹ ਫੜਦਾ ਹੋਵੇ।
ਦੇਖੋ, ਸਨੌਰ ਹਲਕੇ ਦੇ ਵਿੱਚ ਪਹਿਲਾਂ ਦਸ ਸਾਲ ਅਕਾਲੀ ਦਲ ਦੀ ਗਵਰਨਮੈਂਟ ਰਹੀ ਹੈ, ਆਪਣਾ ਬਾਰਾਂ ਤੋਂ ਲੈ ਕੇ ਆਪਣਾ ਸਤਾਰਾਂ ਤੱਕ। ਦਾ ਸਤਾਰਾਂ ਦੇ ਵਿੱਚ ਦਸ ਸਾਲਾਂ 'ਚ ਉੱਥੇ ਹਲਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਮੈਂ ਉੱਥੇ ਪੁਲ ਬਣਵਾਏ ਸ਼ੇਖੂਪੁਰ, ਆਪਣਾ ਦਸ ਕਰੋੜ ਦਾ ਇੱਕ ਪੁਲ ਘੱਗਰ ਤੇ। ਪਹਿਲੀ ਵਾਰ ਹੋਇਆ ਕਿ ਗਵਰਨਮੈਂਟ ਨੇ ਕੋਈ ਪੁਲ ਬਣਾਇਆ ਹੋਵੇ, ਨਹੀਂ ਤਾਂ ਹਮੇਸ਼ਾ ਕਾਰ ਸੇਵਾ ਵਾਲੇ ਬਾਬੇ ਬਣਾਉਂਦੇ ਰਹੇ ਨੇ ਪਟਿਆਲੇ ਦੇ ਵਿੱਚ ਕਿ ਜ਼ਿਲ੍ਹੇ 'ਚ ਘੱਗਰ ਤੇ ਪਹਿਲਾ ਪੁਲ ਬਣਾਇਆ। ਔਰ ਇਸ ਤਰ੍ਹਾਂ ਹੀ ਸਨੌਰ ਨੂੰ ਰਸਤਾ ਨਹੀਂ ਸੀ ਉਤਰਦਾ, ਔਰ ਇੱਥੋਂ ਹਾਈਵੇ ਤੋਂ ਉਹ ਆਪਣਾ ਨਾਨਕਸਰ ਗੁਰਦੁਆਰਾ ਸਾਹਿਬ ਕੋਲੋਂ ਘੁੰਮ ਕੇ ਜਾਂਦੇ ਸੀ। ਉਹ ਮੈਂ ਆਪਣਾ ਚੇਂਜ ਕਰਕੇ ਉਦੋਂ ਹਾਈਵੇ ਤੋਂ ਨੌ ਕਰੋੜ ਸੰਤਾਲੀ ਲੱਖ ਰੁਪਏ ਦਾ ਮੈਂ ਉਹ ਰਾਹ ਬਣਵਾਇਆ।
ਪਰ ਇੱਥੇ ਜੇ ਜ਼ਿਕਰ ਕਰ ਲਈਏ, ਹਰਮੀਤ ਸਿੰਘ ਪਠਾਣਮਾਜਰਾ ਜਦੋਂ ਹਲਕੇ ਦੇ ਵਿੱਚ ਵਿਚਰਦੇ ਰਹੇ ਆ, ਉਹ ਕਹਿੰਦੇ ਕਿ ਸਾਰਾ ਵਿਕਾਸ ਮੈਂ ਕਰਵਾਇਆ। ਹੁਣ ਹਡਾਣਾ ਉੱਥੇ ਰਣਜੋਤ ਸਿੰਘ ਹਡਾਣਾ, ਲੱਗਦਾ ਨਹੀਂ ਕਿ ਅਸਲ ਦੇ ਵਿੱਚ ਇਹਨਾਂ ਦੋਨਾਂ ਵਿੱਚੋਂ ਵਿਕਾਸ ਕਰਵਾ ਕਿਹੜਾ ਰਿਹਾ?
ਇਹੀ ਤੁਹਾਨੂੰ ਇਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਸੀ ਕਿ ਇੰਨਾ ਕੰਮ ਕਰਨ ਦੇ ਬਾਵਜੂਦ ਹਲਕੇ ਦੇ ਲੋਕਾਂ ਨੇ ਪਠਾਣਮਾਜਰਾ ਸਾਹਿਬ ਨੂੰ ਚੁਣ ਲਿਆ ਤਾਂ ਉਹਨਾਂ ਨੂੰ ਐਮਐਲਏ ਬਣਾਤਾ, ਲੇਕਿਨ ਇੱਕ ਦੋ ਸਾਲਾਂ ਦੇ ਵਿੱਚ ਹੀ ਲੋਕ ਨਿਰਾਸ਼ ਹੋਏ, ਕਿਉਂਕਿ ਸਾਡੀ ਇੱਕ ਸੜਕ ਤੇ ਕੋਈ ਪੈਚ ਵਰਕ ਵੀ ਨਹੀਂ ਕਰਾ ਸਕੇ। ਸਾਡਾ ਲਿਆਂਦਾ ਪੈਸਾ ਪਿੰਡਾਂ ਦੇ ਪੰਚਾਇਤਾਂ ਵਿੱਚੋਂ ਇਹ ਵਾਪਸ ਲੈ ਗਏ। ਪਠਾਣਮਾਜਰਾ ਸਾਹਿਬ ਤੋਂ ਨਿਰਾਸ਼ ਹੋ ਗਏ, ਉਹ ਆਪਣੀ ਪਾਰਟੀ ਤੋਂ ਵੀ ਨਿਰਾਸ਼ ਹੋ ਗਏ, ਔਰ ਉਹਨਾਂ ਨੂੰ ਜਦੋਂ ਉਹਨਾਂ ਨੇ ਆਪਣਾ ਗੁੱਸਾ ਕੱਢਿਆ, ਉਹਨਾਂ ਨੂੰ ਇੱਥੋਂ ਬਦਲ ਦਿੱਤਾ ਗਿਆ ਤੇ ਹਡਾਣਾ ਸਾਹਿਬ ਨੂੰ ਲਿਆਏ। ਹਡਾਣਾ ਸਾਹਿਬ ਵੀ ਆ ਕੇ ਇੱਥੇ ਕੁਝ ਨਹੀਂ ਕਰ ਸਕੇ ਸਿਵਾਏ ਨੀਂਹ ਪੱਥਰ ਲਾਉਣ ਤੋਂ। ਨੀਂਹ ਪੱਥਰ ਇਨੈਗੋਰੇਸ਼ਨ ਉਦੋਂ ਹੁੰਦੀ ਹੈ ਜਦੋਂ ਕੋਈ ਤੁਸੀਂ ਕੰਮ ਕਰ ਦੋ। ਮੇਰਾ ਇੱਕ ਵੀ ਨੀਂਹ ਪੱਥਰ ਸਾਰੇ ਹਲਕੇ 'ਚ ਨਹੀਂ ਹੈ, ਇੱਕ ਵੀ। ਜਿੱਥੇ ਮੈਂ ਦਸ ਦਸ ਕਰੋੜ ਦੇ ਕੰਮ ਕੀਤੇ, ਉੱਥੇ ਵੀ ਨੀਂਹ ਪੱਥਰ ਦੇ। ਹਡਾਣਾ ਸਾਹਿਬ ਨੇ ਅਜੇ ਮੇਰਾ ਖਿਆਲ ਹੈ ਵੀਹ ਲੱਖ ਦੇ ਕੰਮ ਨਹੀਂ ਕੀਤੇ ਹੋਣੇ, ਔਰ ਉਹਨਾਂ ਦਾ ਦੋ ਸੌ ਪੱਥਰ ਅੱਜ ਹਲਕੇ 'ਚ ਲੱਗਿਆ ਹੋਇਆ। ਇਹਨਾਂ ਦੀ ਡਿਵੈਲਪਮੈਂਟ ਹੈ, ਇਹ ਨਿਰੀ ਮਸ਼ਹੂਰੀਆਂ ਦੀ ਸਰਕਾਰ ਹੈ, ਝੂਠ ਬੋਲਣ ਦੀ ਸਰਕਾਰ ਹੈ। ਜੋ ਵਾਅਦੇ ਕੀਤੇ ਨੇ ਪੂਰੇ ਨਹੀਂ ਕੀਤੇ। ਲੋਕ ਅੱਜ ਮੰਗਦੇ ਨੇ, ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਮੰਗਦੀਆਂ, ਸਾਡਾ ਹਜ਼ਾਰ ਹਜ਼ਾਰ ਕਿੱਥੇ ਹੈ? ਇੱਕ ਵਰਗ ਇਹਨਾਂ ਤੋਂ ਨਿਰਾਸ਼ ਹੈ।
ਲੱਗਦਾ ਨਹੀਂ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਅੰਦਰ ਅਜਿਹੀ ਜੰਗ ਜਾਰੀ ਹੈ ਜਾਂ ਫੋਕੇ ਦਾਅਵੇ ਜਾਂ ਇਸ਼ਤਿਹਾਰਬਾਜ਼ੀ ਬਾਰੇ ਤੁਸੀਂ ਦੱਸਿਆ, ਲੱਗਦਾ ਨਹੀਂ ਕਿ ਜਿਵੇਂ ਹੁਣ ਇੱਕ ਵੱਖਰਾ ਅਲਟਰਨੇਟਿਵ ਲੋਕ ਲੱਭ ਰਿਹਾ, ਵੱਖਰਾ ਅਲਟਰਨੇਟਿਵ ਹੁਣ ਕਿਹੜਾ ਹੋਵੇ ਪੰਜਾਬ ਦੇ ਵਿੱਚ? ਜੇ ਕਾਂਗਰਸ ਦੇ ਅੰਦਰ ਏਡੀ ਵੱਡੀ ਜੰਗ ਹੈ, ਕਾਂਗਰਸ ਦੇ ਅੰਦਰ ਖਾਨਾ ਜੰਗੀ ਹੈ, ਧੜੇਬੰਦੀ ਹੈ, ਤਾਂ ਫਿਰ ਲੋਕ ਫਿਰ ਕਾਂਗਰਸ ਤੇ ਵਿਸ਼ਵਾਸ ਕਿਵੇਂ ਕਰਨ?
ਦੇਖੋ, ਇਹ ਬਹੁਤ ਵੱਡਾ ਭੁਲੇਖਾ ਪਾਉਂਦੀਆਂ ਆਪੋਜੀਸ਼ਨ ਪਾਰਟੀਆਂ, ਖਾਸ ਤੌਰ ਤੇ ਆ ਮਸ਼ਹੂਰੀਆਂ ਵਾਲੀ ਸਰਕਾਰ ਜੋ ਸੋਸ਼ਲ ਮੀਡੀਆ ਦੇ ਸਿਰ ਤੇ ਜਿਉਂਦੀ ਹੈ। ਇਹ ਇਸ ਕਾਂਗਰਸ ਦੀ ਖਾਨਾ ਜੰਗੀ, ਇਹ ਇਹਨਾਂ ਦੀ ਪੈਦਾਇਸ਼ ਹੈ, ਇਹਨਾਂ ਦੀ ਸੋਚ ਹੈ ਜੋ ਇਹ ਲੋਕਾਂ ਦੇ ਮਨ 'ਚ ਪਾਉਂਦੇ। ਸਾਰੀ ਕਾਂਗਰਸ ਲੀਡਰਸ਼ਿਪ ਇਕੱਠੀ ਹੈ, ਕਿਸੇ ਦੇ ਵਿੱਚ ਕੋਈ ਫਰਕ ਨਹੀਂ। ਸਾਰਿਆਂ ਨੇ ਕਹਿਤਾ ਅਸੀਂ ਚੀਫ ਮਿਨਿਸਟਰ ਦੇ ਕੈਂਡੀਡੇਟ ਨਹੀਂ, ਅਸੀਂ ਸੱਠ ਐਮਐਲਏ ਪਹਿਲਾਂ ਬਣਾਵਾਂਗੇ। ਕਾਂਗਰਸ ਪਾਰਟੀ ਨੇ ਇੱਕੋ ਹੀ ਕੱਢਿਆ ਕਿ ਪਹਿਲਾਂ ਸੱਠ ਐਮਐਲਏ ਜਿਤਾਓ, ਸੀਐਮ ਦਾ ਚਿਹਰਾ ਉਸ ਤੋਂ ਬਾਅਦ ਸਾਡਾ ਰਾਹੁਲ ਜੀ ਦੀ ਲੀਡਰਸ਼ਿਪ ਥੱਲੇ, ਖਾੜਗੇ ਜੀ ਦੀ ਲੀਡਰਸ਼ਿਪ ਥੱਲੇ ਅਸੀਂ ਚੋਣ ਲੜਾਂਗੇ, ਉਹੀ ਸਾਡਾ ਚਿਹਰਾ ਹੋਣਗੇ ਔਰ ਕਾਂਗਰਸ ਪਾਰਟੀ ਯੂਨਾਈਟਿਡਲੀ ਇੱਥੇ ਸਰਕਾਰ ਬਣਾਉਣ ਜਾ ਰਹੀ ਹੈ। ਇਹ ਭੁਲੇਖਾ ਕੱਢ ਦੇਣ ਨਾ, ਆਮ ਆਦਮੀ ਪਾਰਟੀ ਤਾਂ ਲੱਭੀ ਨਹੀਂ ਤਿਆਰੀ, ਇਹਨਾਂ ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ। ਔਰ ਇੱਥੇ ਨਿਰੋਲ ਕਾਂਗਰਸ ਦੀ ਸਰਕਾਰ ਬਣੇਗੀ ਔਰ ਮੈਜੋਰਿਟੀ ਨਾਲ ਬਣੇਗੀ ਔਰ ਸਾਡੀ ਜੁਆਇੰਟ ਲੀਡਰਸ਼ਿਪ ਜਿਹਦੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸਾਡੇ ਰਾਜਾ ਵੜਿੰਗ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਇਹ ਸਾਰਿਆਂ ਦੀ ਲੀਡਰਸ਼ਿਪ ਥੱਲੇ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ।
ਬਿਲਕੁਲ, ਇਹ ਸਨ ਹਰਿੰਦਰਪਾਲ ਸਿੰਘ ਹੈਰੀਮਾਨ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਕਿਸ ਤਰ੍ਹਾਂ ਦੀ ਧੜੇਬੰਦੀ ਦੇ ਵਿੱਚੋਂ ਕਾਂਗਰਸ ਆਪਣੀ ਸਰਕਾਰ ਪੰਜਾਬ ਦੇ ਵਿੱਚ ਬਣਾਏਗੀ। ਉਹਨਾਂ ਨੇ ਬਿਲਕੁਲ ਇਸ ਗੱਲ ਨੂੰ ਨਕਾਰਿਆ ਕਿ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਇਸ ਗੱਲ ਨੂੰ ਪ੍ਰਚਾਰਦੇ ਆ ਕਿ ਕਾਂਗਰਸ ਦੇ ਅੰਦਰ ਲੜਾਈ ਆ, ਪਰ ਉਹਨਾਂ ਦੀ ਕਾਂਗਰਸ ਜਿਹੜੀ ਆ ਉਹ ਰਾਹੁਲ ਗਾਂਧੀ ਦੀ ਅਗਵਾਈ ਚ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਅਮਰਿੰਦਰ ਸਿੰਘ ਜਿਵੇਂ ਰਾਜਾ ਵੜਿੰਗ ਦਾ ਜ਼ਿਕਰ ਕੀਤਾ, ਪਰ ਉਹਨਾਂ ਨੇ ਜ਼ਿਕਰ ਇੱਥੇ ਕੈਪਟਨ ਅਮਰਿੰਦਰ ਸਿੰਘ ਦਾ ਵੀ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਕਿਉਂ ਗਏ, ਕਿਉਂਕਿ ਜਿਸ ਤਰ੍ਹਾਂ ਕੇਂਦਰ ਕੋਲ ਏਜੰਸੀਆਂ ਹੁੰਦੀਆਂ ਨੇ ਤੇ ਏਜੰਸੀਆਂ ਕੱਢਦੀਆਂ ਨੇ ਨੋਟਿਸ, ਸੱਦਾ ਦਿੰਦੀਆਂ ਨੇ ਤੇ ਫਿਰ ਭੇਜਦੀਆਂ ਨੇ ਜੇਲ੍ਹ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਸੇ ਤਰ੍ਹਾਂ ਦਾ ਇੱਕ ਡਰ ਸਤਾ ਰਿਹਾ ਸੀ ਤੇ ਈਡੀ ਦੇ ਨੋਟਿਸ ਤੋਂ ਬਾਅਦ ਇੱਕ ਵੱਡੀ ਚਰਚਾ ਪੰਜਾਬ ਦੇ ਅੰਦਰ ਕੈਪਟਨ ਦੇ ਕਾਂਗਰਸ ਦੇ ਵਿੱਚ ਜਾਣ ਦੀ ਬਣਦੀ ਵਿਖਾਈ ਦੇ ਰਹੀ ਹੈ। ਕੈਮਰਾਮੈਨ ਅਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।